ਹਾਂਜੀ, ਸਤਿ ਸ਼੍ਰੀ ਅਕਾਲ ਜੀ। RavinderKaur ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਨਵੇਂ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਕਿ ਅੱਜ ਵੀ ਔਰਤ ਤੇ ਮਰਦ ਬਰਾਬਰ ਨੇ। ਕਈਆਂ ਲਈ ਇਹ ਹੋਵੇਗਾ ਕਿ ਦੋਨੋਂ ਹੀ ਬਰਾਬਰ ਨੇ, ਪਰ ਕਈ ਔਰਤਾਂ ਵਿਚਾਰੀਆਂ ਘਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਆਪਣੀ ਸਾਰੀ ਉਮਰ ਲੰਘਾ ਦਿੰਦੀਆਂ ਨੇ। ਉਹ ਨਾ ਹੀ ਮਨਪਸੰਦ ਦਾ ਪਹਿਨ ਸਕਦੀਆਂ ਨੇ ਤੇ ਨਾ ਹੀ ਆਪਣੇ ਮਨਪਸੰਦ ਦੇ ਸ਼ੌਂਕ ਪੂਰੇ ਕਰ ਸਕਦੀਆਂ ਨੇ। ਪਰ ਦੂਜੇ ਪਾਸੇ ਜੇ ਅੱਜ ਦੇ ਸਮੇਂ ਮੁਤਾਬਕ ਦੇਖਿਆ ਜਾਵੇ ਤਾਂ ਔਰਤਾਂ ਨੂੰ ਬਹੁਤ ਆਜ਼ਾਦੀ ਤਾਂ ਹੈ, ਘੁੰਮਣਾ ਫਿਰਨਾ, ਸ਼ੌਂਕ ਪੂਰੇ ਕਰਨੇ ਤੇ ਮਰਦਾਂ ਦੇ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਉਹ ਨੌਕਰੀ ਪੇਸ਼ਾ ਔਰਤਾਂ ਸਾਰਾ ਦਿਨ ਕੰਮ ਵੀ ਕਰਦੀਆਂ ਨੇ। ਕੀ ਇਹ ਆਜ਼ਾਦੀ ਹੈ ਜਿਹੜੀ ਸਾਡੀ ਅਜੋਕੀ ਪੀੜ੍ਹੀ ਤੇ ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਸੰਵਾਰ ਸਕਦੀ ਹੈ? ਇਹਦੇ ਤੇ ਵੀ ਪ੍ਰਸ਼ਨ ਹੋ ਸਕਦਾ ਹੈ। ਜਿਹੋ ਜਿਹਾ ਅਜੋਕੇ ਸਮਾਜ ਦੇ ਵਿੱਚ ਅੱਜ ਅਸੀਂ ਔਰਤਾਂ ਦੀ ਸਥਿਤੀ ਦੇਖਦੇ ਹਾਂ, ਉਹ ਆਜ਼ਾਦੀ ਦਾ ਨਾਜਾਇਜ਼ ਫਾਇਦਾ ਉਠਾ ਕੇ ਬਹੁਤ ਸਾਰੀਆਂ ਔਰਤਾਂ ਨੇ, ਜਿਹੜੀਆਂ ਕੁੜੀਆਂ ਨੇ, ਉਹ ਆਪਣੇ ਘਰ ਪਰਿਵਾਰ ਦੀ ਇੱਜ਼ਤ ਨੂੰ ਰੋਲ ਦਿੰਦੀਆਂ ਨੇ। ਜੇਕਰ ਔਰਤ ਤੇ ਮਰਦ ਬਰਾਬਰ ਨੇ ਤਾਂ ਫਿਰ ਉਹ ਮਰਦਾਂ ਜਿੰਨੀ ਆਜ਼ਾਦੀ ਨਾਲ ਨਹੀਂ ਤੁਰ ਫਿਰ ਸਕਦੀਆਂ। ਕਿਤੇ ਨਾ ਕਿਤੇ ਸਾਡਾ ਸਮਾਜ ਔਰਤ ਦੀ ਇੱਜ਼ਤ ਲਈ ਸੋਚਦਾ ਹੈ। ਖਾਨਦਾਨੀ ਤੇ ਚੰਗੇ ਪਰਿਵਾਰ ਨੇ ਜਿਹੜੇ, ਉਹ ਅੱਜ ਵੀ ਆਪਣੀ ਧੀ, ਪਤਨੀ ਤੇ ਨੂੰਹ ਦੀ ਇੱਜ਼ਤ ਦਾ ਧਿਆਨ ਰੱਖਦੇ ਨੇ। ਬੇਸ਼ੱਕ ਕੋਈ ਜਿੰਨਾ ਮਰਜ਼ੀ ਇਹ ਕਹਿ ਲਵੇ ਕਿ ਅੱਜ ਔਰਤਾਂ ਮਰਦਾਂ ਦੇ ਬਰਾਬਰ ਨੇ, ਉਹਨਾਂ ਦੇ ਬਰਾਬਰ ਕੰਮ ਕਰਦੀਆਂ ਨੇ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਦਿੰਦੀਆਂ ਨੇ, ਸਵੇਰੇ ਨੌਕਰੀ 'ਤੇ ਜਾਂਦੀਆਂ ਨੇ, ਸ਼ਾਮ ਨੂੰ ਆ ਕੇ ਫਿਰ ਆਪਣੇ ਘਰ ਪਰਿਵਾਰ ਦੇ ਵਿੱਚ ਆਪਣੇ ਬੱਚਿਆਂ ਨੂੰ ਸੰਭਾਲਦੀਆਂ ਨੇ, ਪਾਲਣ ਪੋਸ਼ਣ ਕਰਦੀਆਂ ਨੇ। ਪਰ ਫਿਰ ਵੀ ਕਿਤੇ ਨਾ ਕਿਤੇ ਔਰਤ ਦੀਆਂ ਜ਼ਿੰਮੇਵਾਰੀਆਂ ਤੇ ਮਰਦ ਦੀਆਂ ਜ਼ਿੰਮੇਵਾਰੀਆਂ ਵੱਖਰੀਆਂ ਵੱਖਰੀਆਂ ਹੁੰਦੀਆਂ। ਔਰਤਾਂ ਸੁਰੱਖਿਅਤ ਨਹੀਂ ਹੈਗੀਆਂ। ਕਿਤੇ ਨਾ ਕਿਤੇ ਅੱਜ ਵੀ ਸਮਾਜ ਦੇ ਵਿੱਚ ਇਹ ਜ਼ਰੂਰ ਗੱਲ ਹੈਗੀ ਹੈ। ਬੇਸ਼ੱਕ ਔਰਤਾਂ ਪੂਰੀ ਆਜ਼ਾਦੀ ਦੇ ਨਾਲ, ਕੁੜੀਆਂ ਪੂਰੀ ਆਜ਼ਾਦੀ ਦੇ ਨਾਲ ਘੁੰਮ ਫਿਰ ਸਕਦੀਆਂ ਨੇ, ਜਾਂਦੀਆਂ ਹੁੰਦੀਆਂ ਨੇ, ਪਰ ਫਿਰ ਵੀ ਉਹ ਸੁਰੱਖਿਅਤ ਨਹੀਂ ਹੈਗੀਆਂ। ਜੇਕਰ ਕੋਈ ਮਰਦ ਜਾਂ ਕੋਈ ਲੜਕਾ ਰਾਤ ਨੂੰ 12 ਵਜੇ, 1 ਵਜੇ ਆ ਰਿਹਾ, ਪਰ ਉਹਦੀ ਇੱਜ਼ਤ 'ਤੇ ਉਂਗਲ ਨਹੀਂ ਉਠਾ ਸਕਦਾ। ਜੇ ਕੋਈ ਲੜਕੀ ਜਾਂ ਔਰਤ ਬਾਹਰੋਂ ਨਹੀਂ ਆ ਸਕਦੀ ਹੈਗੀ, ਉਹ ਸੁਰੱਖਿਅਤ ਨਹੀਂ ਹੈਗੀ। ਜੋ ਪਰਮਾਤਮਾ ਨੇ ਇੱਕ ਸਿੱਕੇ ਦੇ ਦੋ ਪਹਿਲੂ ਬਣਾਏ ਨੇ, ਇਹਨਾਂ ਬਿਨਾਂ ਘਰ ਨਹੀਂ ਵਸਦੇ। ਪਰ ਕੁਦਰਤ ਦੀ ਰਜ਼ਾ ਦੇ ਵਿੱਚ ਰਹਿੰਦੇ ਹੋਏ ਕਦੇ ਵੀ ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਔਰਤ ਤੇ ਮਰਦ ਬਰਾਬਰ ਨੇ। ਸਾਨੂੰ ਇਹ ਮੰਨਣਾ ਪਵੇਗਾ ਕਿ ਔਰਤ ਕਦੇ ਵੀ ਮਰਦ ਦਾ ਸਥਾਨ ਨਹੀਂ ਲੈ ਸਕਦੀ, ਉਹਦੇ ਜਿੰਨੀਆਂ ਉਨੀਆਂ ਉਹ ਜ਼ਿੰਮੇਵਾਰੀਆਂ ਨਹੀਂ ਨਿਭਾ ਸਕਦੀ ਹੈਗੀ। ਜੋ ਕੁਦਰਤ ਨੇ ਨਿਯਮ ਬਣਾਏ ਨੇ, ਉਹਨਾਂ ਮੁਤਾਬਕ ਚੱਲਣਾ ਚੰਗੀ ਗੱਲ ਹੋਵੇਗੀ। ਨਹੀਂ, ਅੱਜ ਦੇ ਸੋਸ਼ਲ ਮੀਡੀਆ ਨੇ ਸਾਡੇ ਸਮਾਜ ਦਾ ਬੁਰਾ ਹਾਲ ਕਰਕੇ ਰੱਖ ਦਿੱਤਾ ਹੈ।
ਸੋ ਤੁਸੀਂ ਆਪ ਸੋਚ ਸਕਦੇ ਹੋ ਕਿ ਅੱਜ ਤੋਂ 15-20 ਸਾਲ ਪਹਿਲਾਂ ਸਮਾਂ ਕਿਹੋ ਜਿਹਾ ਸੀ ਤੇ ਅੱਜ ਦਾ ਸਮਾਂ ਕਿਹੋ ਜਿਹਾ ਹੈ। ਹਰ ਇੱਕ ਚੀਜ਼ ਹੈ ਜਿਹੜੀ ਉਹ ਕਾਇਦੇ ਦੇ ਅੰਦਰ ਹੀ ਚੰਗੀ ਲੱਗਦੀ ਹੈ। ਮੈਂ ਇਹ ਨਹੀਂ ਕਹੂੰਗੀ ਵੀ ਔਰਤ ਤੇ ਮਰਦ ਦੇ ਵਿੱਚ ਫਰਕ ਕੀਤਾ ਜਾਂਦਾ ਹੈ, ਪਰ ਕਿਤੇ ਨਾ ਕਿਤੇ ਤੁਸੀਂ ਬੈਠ ਕੇ ਸੋਚ ਕੇ ਦੇਖਿਓ ਵੀ ਔਰਤ ਤੇ ਮਰਦ ਦੇ ਵਿੱਚ ਫਰਕ ਹੈਗਾ ਹੀ ਹੈਗਾ। ਇਹਨੂੰ ਕੋਈ ਰੋਕ ਨਹੀਂ ਸਕਦਾ ਹੈਗਾ, ਇਹਨੂੰ ਕੋਈ ਬਦਲ ਨਹੀਂ ਸਕਦਾ ਹੈਗਾ। ਇਹ ਸਾਡੀ ਸੋਚ ਹੈ ਵੀ ਅਸੀਂ ਆਪਣੀ ਸੋਚ ਨੂੰ ਕਿਸ ਹੱਦ ਤੱਕ ਲਿਜਾ ਸਕਦੇ ਹਾਂ, ਆਪਣੀ ਸੋਚ ਨੂੰ ਕਿਵੇਂ ਦੀ ਰੱਖਦੇ ਹਾਂ। ਸੋ ਜੇ ਤੁਹਾਨੂੰ ਇਹ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।